ਬਸ ਜੀ, ਬਸ, ਬਸ। ਹਾਂਜੀ, ਹਾਂ। ਘੁਮਾ ਲਓ ਜੀ, ਘੁਮਾ ਲਓ।
ਆ ਪਰਾਂ ਕਰ ਦੇ ਬੈਕ ਬੈਕ।
ਬੜਾ ਮਾੜਾ ਦਿਨ ਹੈ, ਕਿਉਂਕਿ ਸਾਡੇ ਮਾਤਾ ਜੀ ਸਰਦਾਰਨੀ ਸ਼ਿਵਦੇਵ ਕੌਰ, ਸੁਪਤਨੀ ਸਵਰਗੀ ਰਾਜਾ ਨਰਿੰਦਰ ਸਿੰਘ, ਸਾਬਕਾ ਕੈਬਨਿਟ ਮੰਤਰੀ ਪੰਜਾਬ ਦੇ ਘਰੋਂ ਉਹ ਚੜ੍ਹਾਈ ਕਰ ਗਏ ਨੇ। ਉਮਰ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਉਹਨਾਂ ਦਾ ਸਮਾਜ ਤੇ ਰਾਜਾ ਸਾਹਿਬ ਦੀ ਜੋ ਪੋਲੀਟੀਕਲ ਲਾਈਫ ਬਣੀ, ਉਹਨਾਂ ਦਾ ਬਹੁਤ ਪਿੱਛੇ ਹੱਥ ਸੀਗਾ। ਉਹ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ, ਜਿਹੜਾ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਰੇ ਆਪਣੇ ਸਾਕ ਸੰਬੰਧੀਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਇਹਨਾਂ ਨੂੰ, ਇਹਨਾਂ ਸ਼ੁਭ ਚਿੰਤਕਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਫਿਰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦਾ ਇੱਕ ਯੁੱਗ ਖਤਮ ਹੋ ਗਿਆ, ਕਿਉਂਕਿ ਰਾਜਾ ਸਾਹਿਬ ਨੇ 50 ਸਾਲ ਅਕਾਲੀ ਦਲ ਦੀ ਸੇਵਾ ਕੀਤੀ ਸੀ। ਉਹਨਾਂ ਨੇ 1955 ਤੋਂ ਲਾ ਕੇ ਜਿਹੜੇ ਮੋਰਚੇ ਲੱਗਦੇ ਰਹੇ, ਪਹਿਲਾਂ ਪੰਜਾਬੀ ਸੂਬਾ ਲੱਗਿਆ, ਮਾਸਟਰ ਤਾਰਾ ਸਿੰਘ ਪ੍ਰਧਾਨ ਹੁੰਦੇ ਸਨ, ਫਿਰ 61 'ਚ ਲੱਗਿਆ, ਫਿਰ 71 'ਚ ਦਿੱਲੀ ਦਾ ਲੱਗਿਆ, ਫਿਰ 82 ਦਾ ਲੱਗਿਆ। ਉਹਨਾਂ ਨੇ ਕੋਈ ਮੋਰਚਾ ਨਹੀਂ ਛੱਡਿਆ ਕੋਈ। ਉਹਨਾਂ ਦੀ ਬਹੁਤ ਦੇਣ ਸੀ ਅਕਾਲੀ ਦਲ ਨੂੰ, ਜਿਹੜੀ ਅੱਜ ਕੱਲ੍ਹ ਉਸ ਪਰਿਵਾਰ ਨੂੰ ਕੁਛ ਪਿੱਛੇ ਕੀਤਾ ਗਿਆ। ਗੁਰੂ ਮਹਾਰਾਜ ਕਿਰਪਾ ਕਰਨਗੇ ਉਹਨਾਂ ਪਰਿਵਾਰ ਤੇ ਵੀ ਤੇ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ, ਬਸ, ਬਸ। ਹਾਂਜੀ, ਹਾਂ। ਘੁਮਾ ਲਓ ਜੀ, ਘੁਮਾ ਲਓ।
ਆ ਪਰਾਂ ਕਰ ਦੇ ਬੈਕ ਬੈਕ।
ਨਰਿੰਦਰ ਸਿੰਘ ਦਾ ਇੱਕ ਬਹੁਤ ਵੱਡਾ ਨਾਂ ਸੀ ਸਾਡੇ ਇਕੱਲੇ ਏਰੀਏ 'ਚ ਹੀ ਨਹੀਂ ਸੀ, ਇਕੱਲੇ ਪੰਜਾਬ 'ਚ ਨਹੀਂ ਸੀ, ਸਾਰੀ ਦੁਨੀਆ ਦੇ ਵਿੱਚ ਹਰ ਬੰਦਾ ਉਹਦੇ ਨਾਲ ਸਤਿਕਾਰ ਦੇ ਨਾਲ ਲੈਂਦਾ ਸੀ। ਅਸੀਂ ਇਕੱਠੇ 97 ਦੇ ਵਿੱਚ ਵਰਲਡ ਪੰਜਾਬੀ ਕਾਨਫਰੰਸ ਤੇ ਗਏ ਸੀ ਮਿਲਵਾਕੀ। ਉੱਥੇ ਜਿੰਨੇ ਬੰਦੇ ਆਉਂਦੇ ਸੀ, ਸਾਰੇ ਰਾਜਾ ਸਾਹਿਬ ਦੀ ਗੱਲ ਕਰਦੇ ਸੀ। ਔਰ ਮੈਂ ਸਮਝਦਾ ਕਿ ਜਿੰਨਾ ਸਹਿਯੋਗ ਭੈਣ ਜੀ ਉਹਨਾਂ ਨੂੰ ਦਿੱਤਾ ਉਹਨਾਂ ਨੂੰ, ਉਹ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਕੰਮ, ਇੰਨਾ ਨਾਂ ਆਪਣਾ ਤਾਂ ਹੀ ਪੈਦਾ ਕਰ ਸਕੇ, ਕਿਉਂਕਿ ਭੈਣ ਜੀ ਦਾ ਬਹੁਤ ਬੜਾ ਸਹਿਯੋਗ ਸੀ ਉਹਨਾਂ ਨੂੰ। ਸੋ ਅੱਜ ਇਹ ਇੱਕ ਜਨਰੇਸ਼ਨ ਹੀ ਖਤਮ ਹੋ ਗਈ ਤੇ ਬਹੁਤ ਨਾਭਿਆਂ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਸਾਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਪਰ ਸਾਰੇ ਹਿੰਦੁਸਤਾਨ ਨੂੰ ਵੀ ਘਾਟਾ ਪਿਆ। ਜਿੰਨਾ ਵੀ ਇਹਦੇ ਤੇ ਆਪਾਂ ਅਫਸੋਸ ਕਰ ਲਈਏ, ਓਨਾ ਥੋੜ੍ਹਾ ਹੈ।
ਇਹ ਮਾਤਾ ਸ਼ਿਵਦੇਵ ਕੌਰ ਜੀ ਦੀ ਅੰਤਿਮ ਸਮੇਂ ਦੇ ਵਿੱਚ ਸਾਰੀ ਸੰਗਤ ਪਹੁੰਚੀ ਹੈ। ਰਾਜਾ ਨਰਿੰਦਰ ਸਿੰਘ ਜੀ ਸਦੀ ਦੇ ਹਾਣੀ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨੇੜਲੇ ਸਾਥੀ ਸਨ ਤੇ ਉਹਨਾਂ ਦੀ ਧਰਮ ਪਤਨੀ ਦਾ ਅੱਜ ਦੇਹਾਂਤ ਹੋਇਆ ਤੇ ਬਹੁਤ ਵੱਡਾ ਦੁੱਖ ਹੈ। ਸੋ ਗੁਰੂ ਪਾਤਸ਼ਾਹ ਬਖਸ਼ਿਸ਼ ਕਰੇ ਕਿ ਜਿਹੜੇ ਟਕਸਾਲੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਦੋਂ ਇਸ ਤਰ੍ਹਾਂ ਦੀਆਂ ਰੂਹਾਂ ਸਾਡੇ ਵਿੱਚੋਂ ਵਿਛੜਦੀਆਂ ਤਾਂ ਸਾਡੇ ਲਈ ਬਹੁਤ ਵੱਡਾ ਖਲਾਅ ਪੈਂਦਾ ਹੈ ਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਪਾਤਸ਼ਾਹ ਬਖਸ਼ਿਸ਼ ਕਰਨ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਸਮੁੱਚੇ ਅਕਾਲੀ ਦਲ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਦੇਣ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪੋਤਰੇ, ਪੁੱਤਰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਣ।
ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਰਾਜਾ ਨਰਿੰਦਰ ਸਿੰਘ ਜੀ ਦੇ ਧਰਮ ਪਤਨੀ ਬੀਬੀ ਜੀ ਦਾ, ਸ਼ਿਵਦੇਵ ਕੌਰ ਜੀ ਦਾ ਅੱਜ ਦੇਹਾਂਤ ਹੋਇਆ ਤੇ ਅੱਜ ਸੰਸਕਾਰ ਹੋਇਆ। ਸਾਰੀਆਂ ਨਾਮਵਰ ਸ਼ਖਸੀਅਤਾਂ ਪਹੁੰਚੀਆਂ ਨੇ। ਮੈਂ ਸਮਝਦਾ ਕਿ ਦੁੱਖ ਦੀ ਘੜੀ ਆ ਤੇ ਦੁੱਖ ਦੀ ਘੜੀ 'ਚ ਆਪਾਂ ਗੁਰੂ ਸਾਹਿਬ ਦੇ ਚਰਨਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਉਹਨਾਂ ਦੇ ਬੇਟੇ, ਪੋਤੇ, ਪੋਤੀਆਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਰਾਜਾ ਨਰਿੰਦਰ ਸਿੰਘ ਜੀ ਦੇ ਪਰਿਵਾਰ ਦੀ ਜਿੱਥੇ ਨਾਭੇ ਨੂੰ ਬਹੁਤ ਵੱਡੀ ਦੇਣ ਆ, ਤੇ ਮੈਂ ਸਮਝਦਾ ਕਿ ਪੰਥ ਨੂੰ, ਸ਼੍ਰੋਮਣੀ ਅਕਾਲੀ ਨੂੰ ਬਹੁਤ ਵੱਡੀ ਦੇਣ ਸੀ। ਸੋ ਉਹਨਾਂ ਦੇ ਪਰਿਵਾਰ ਨੂੰ ਸਦਾ ਹੀ ਬੜੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ। ਜਿੱਥੇ ਰਾਜਾ ਸਾਹਿਬ ਦੇ ਪਹਿਲੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ, ਅੱਜ ਬੀਬੀ ਜੀ ਦੇ ਜਾਣ ਦਾ ਸਾਰੇ ਪਰਿਵਾਰ ਨੂੰ, ਨਾਭਾ ਨਿਵਾਸੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਇਸ ਕਰਕੇ ਆਈ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਦੁੱਖ ਦੀ ਘੜੀ 'ਚ ਸਾਰਾ ਪਰਿਵਾਰ, ਸੰਗਤਾਂ ਨਾਭੇ ਦੀਆਂ ਬਾਹਰੋਂ ਬਹੁਤ ਦੂਰੋਂ ਸੰਗਤਾਂ 'ਚ ਪਰਿਵਾਰਾਂ ਦਾ ਦੁੱਖ ਸਾਂਝਾ ਕਰਨ ਵਾਸਤੇ ਉਹਨਾਂ ਦੇ ਅੰਤਮ ਅਰਦਾਸ ਵਿੱਚ, ਅੰਤਮ ਸੰਸਕਾਰ ਹੋ ਰਹੇ ਸੰਸਕਾਰ ਦੇ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਦਾ ਧੰਨਵਾਦ।
ਆ ਰੱਖਾਂਗੇ ਜੀ, ਸਾਈਡ ਤੋਂ ਢਾਹ ਲਾਵਾਂਗੇ ਜੀ, ਇਹਨੂੰ ਸਾਈਡ ਤੇ ਢਾਹ ਲਾਵਾਂਗੇ। ਜਿੱਧਰੋਂ ਆਪਾਂ ਨੂੰ ਲੱਗਦਾ ਜੀ, ਉਧਰ ਲੈ ਚੱਲਦੇ।
ਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ, ਪੰਜਾਬ Police Family Welfare Association Punjab। ਅੱਜ ਸਾਡੇ ਮਾਤਾ ਜੀ ਸ਼ਿਵਦੇਵ ਕੌਰ, ਧਰਮ ਪਤਨੀ ਸਵਰਗਵਾਸੀ ਰਾਜਾ ਨਰਿੰਦਰ ਸਿੰਘ, ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ, ਅੱਜ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅੱਜ ਅਸੀਂ ਸਾਰੇ ਬਹੁਤ ਵੱਡੀ ਗਿਣਤੀ 'ਚ ਇਲਾਕੇ ਦੀਆਂ ਸੰਗਤਾਂ ਉਹਨਾਂ ਦੇ ਅੰਤਮ ਸੰਸਕਾਰ ਵਿੱਚ ਸ਼ਾਮਲ ਹੋਈਆਂ ਨੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਮਾਤਾ ਜੀ ਦੇ ਜਾਣ ਨਾਲ ਖਾਸ ਕਰਕੇ ਨਾਭੇ ਦੇ ਇਲਾਕੇ ਨੂੰ, ਸੰਗਤਾਂ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਪੂਰਾ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ।
ਆਜੋ ਜੀ, ਆਜੋ, ਆਜੋ। ਨੀਵਾਂ ਨੀਵਾਂ ਨੀਚਾ ਰੱਖਿਓ ਉਹਨੂੰ। ਨੀਚਾ ਜਿੰਨਾ ਨੀਵਾਂ ਰੱਖੋਗੇ ਉਨਾ ਠੀਕ ਹੈ ਜੀ।
ਇੱਧਰ ਆ ਜਾ। ਰਾਜਾ ਸਾਹਿਬ ਨੇ ਸਿਰੇ ਤੱਕ ਆਪਣਾ ਕੱਪੜੇ ਦਾ ਹੋਰ ਦਾ ਟੌਰ ਨਾਲ ਬਾਦਲ ਨੂੰ ਵੀ, ਕੈਪਟਨ ਕਮਲਜੀਤ ਨੂੰ ਵੀ ਜੋ ਕਹਿਣਾ ਮੂੰਹ ਤੇ ਸਿੱਧੇ ਕਹਿੰਦੇ।
ਬਹੁਤ ਦੁਖਦਾਈ ਹੈ। ਰਾਜਾ ਨਰਿੰਦਰ ਸਿੰਘ ਨਾਭੇ ਦੀ ਸ਼ਾਨ ਸੀਗੇ। ਜਿੱਥੇ ਨਾਭੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਸਿੱਖ ਪੋਲਿਟਿਕਸ ਵੀ ਉਹਨਾਂ ਦਾ ਵੱਡਾ ਨਾਂ ਰਿਹਾ ਸਾਹਿਬ ਦਾ। ਹੀ ਵਾਜ਼ ਮੈਨ ਆਫ, ਉਹ ਆਪਣੇ ਸੰਵਿਧਾਨ ਦੇ ਉੱਪਰ ਤੁਰਦੇ ਸੀਗੇ ਤੇ ਪੰਥ ਨੂੰ ਸਮਰਪਿਤ ਰਹੇ ਨੇ। ਉਹਨਾਂ ਦੇ ਘਰੋਂ ਜੇਕਰ ਉਹ ਇਸ ਪਾਸੇ ਸੇਵਾ ਕਰ ਸਕਣੇ ਤਾਂ ਮਾਤਾ ਜੀ ਦਾ ਵੱਡਾ ਸਹਿਯੋਗ ਰਿਹਾ ਤੇ ਬਜ਼ੁਰਗਾਂ ਦਾ ਜਾਣਾ ਇੱਕ ਵੱਡਾ ਘਾਟਾ।
ਠੀਕ ਹੈ।
ਰਾਜਾ ਨਰਿੰਦਰ ਸਿੰਘ ਦੀ ਧਰਮ ਪਤਨੀ ਦੇ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਔਰ ਸਮਾਜ ਨੂੰ ਵੀ, ਕਿਉਂਕਿ ਅਜਿਹੇ ਲੋਕ ਬਹੁਤ ਘੱਟ ਦੁਨੀਆ 'ਚ ਆਉਂਦੇ ਨੇ। ਰਾਜਾ ਨਰਿੰਦਰ ਸਿੰਘ ਦੀ ਦੇਣ ਸ਼੍ਰੋਮਣੀ ਅਕਾਲੀ ਦਲ ਲਈ, ਪੰਥ ਦੀ ਚੜ੍ਹਦੀ ਕਲਾ ਲਈ, ਪੰਜਾਬ ਲਈ, ਪੰਜਾਬੀਅਤ ਲਈ ਬਹੁਤ ਵੱਡੀ ਦੇਣ ਸੀ ਔਰ ਸੱਚ ਔਰ ਸਿਧਾਂਤ ਤੇ ਤੁਰਦੇ ਸੀ। ਅੱਜ ਦੇ ਜ਼ਮਾਨੇ ਵਾਂਗੂ ਨਹੀਂ ਵੀ ਕਹਿਣੇ ਕੁਛ ਤੇ ਕਰਨੇ ਕੁਛ। ਉਹ ਜੋ ਕਹਿੰਦੇ ਸੀ ਉਹ ਕਰਕੇ ਦਿਖਾਉਂਦੇ ਸੀ, ਉਹਤੇ ਸਟੈਂਡ ਵੀ ਕਰਦੇ ਸੀ। ਇਸ ਕਰਕੇ ਉਹਨਾਂ ਦੇ ਧਰਮ ਪਤਨੀ ਦਾ ਚਲੇ ਜਾਣਾ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਜੇ ਉਹਨਾਂ ਦਾ ਸਹਿਯੋਗ ਸੀ ਤਾਂ ਹੀ ਉਹ ਤਰੱਕੀ ਕਰ ਸਕੇ। ਅੱਜ ਨਾ ਪੂਰਾ ਹੋਣ ਘਾਟਾ ਹੈ। ਇਹਦੇ ਅਸੀਂ ਬਹੁਤ ਅਫਸੋਸ ਵੀ ਪ੍ਰਗਟ ਕਰਦੇ ਹਾਂ, ਉਹਨਾਂ ਤੋਂ ਅਰਦਾਸ ਵੀ ਕਰਦੇ ਹਾਂ, ਸੱਚੇ ਪਿਤਾ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।